40 ਸਾਲ ਦੀ ਉਮਰ ਦੇ ਔਰਤ ਮਰਦ ਆਹ ਗਲਤੀ ਨਾ ਕਰਨ। ਜੇ ਕਰਨਗੇ ਤਾਂ ਉਹਨਾਂ ਦੀ ਜ਼ਿੰਦਗੀ ਵਿੱਚੋਂ ਖੁਸ਼ੀਆਂ ਘਟ ਜਾਣਗੀਆਂ, ਉਹਨਾਂ ਦੀ ਜ਼ਿੰਦਗੀ 'ਚ ਲੜਾਈ ਝਗੜਾ ਬਹੁਤ ਜ਼ਿਆਦਾ ਵੱਧ ਜਾਵੇਗਾ, ਜਿਹੜੇ ਲੋਕ 40 ਸਾਲ ਦੀ ਉਮਰ ਤੋਂ ਬਾਅਦ ਇੱਕ ਅਜਿਹੀ ਗਲਤੀ ਕਰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕ, ਜਦੋਂ ਉਹਨਾਂ ਦੀ ਸ਼ਾਦੀ ਹੁੰਦੀ ਹੈ, ਸ਼ਾਦੀ ਤੋਂ ਬਾਅਦ ਰੱਬ ਸੋਹਣਾ ਧੀ ਪੁੱਤਰ ਵੀ ਦੇ ਦਿੰਦਾ ਆ, ਉਹ ਕੰਮ ਧੰਦੇ ਤੇ ਸਾਰੇ ਜਾਣੇ ਲੱਗ ਜਾਂਦੇ ਨੇ। ਤੇ ਜਿਨ੍ਹਾਂ ਦੀ ਸ਼ਾਦੀ ਹੋਈ ਹੁੰਦੀ ਆ, ਉਹ ਉਹਨਾਂ ਦੀ ਜ਼ਿੰਦਗੀ ਦੇ ਬਹੁਤ ਸਾਰੇ ਸਾਲ ਬੜੀ ਮਿਹਨਤ ਕਰਦਿਆਂ ਗੁਜ਼ਰ ਜਾਂਦੇ ਨੇ। ਤੇ ਉਹ ਇੰਨਾ ਕੰਮ ਕਰਦੇ ਨੇ ਕਿ ਜਦੋਂ ਕੋਈ 35, 40 ਸਾਲਾਂ ਦੀ ਉਮਰ 'ਚ ਜਾਂਦੇ ਨੇ ਜਾਂ 40 ਤੋਂ ਪਲੱਸ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਜੀਣ ਦੀ ਤਮੰਨਾ ਘਟ ਜਾਂਦੀ, ਉਹਨਾਂ ਦੇ ਵਿੱਚ ਜੀਉਣ ਦਾ ਕੋਈ ਇੰਟਰਸਟ ਨਹੀਂ ਰਹਿ ਜਾਂਦਾ। ਉਹ ਆਪਣੇ ਆਪ ਨੂੰ ਇੰਨੇ ਹਾਰੇ ਹਾਰੇ, ਥੱਕੇ ਥੱਕੇ ਮਹਿਸੂਸ ਕਰਦੇ ਨੇ ਕਿ ਇੰਜ ਲੱਗਦਾ ਕਿ ਉਹਨਾਂ ਨੂੰ ਜ਼ਿੰਦਗੀ ਦਾ ਹੁਣ ਕੋਈ ਆਨੰਦ ਨਹੀਂ ਰਹਿ ਗਿਆ ਹੁੰਦਾ। ਤੇ ਜਿਹੜੇ ਲੋਕਾਂ ਨੂੰ ਇੰਜ ਜਿਹਾ ਮਹਿਸੂਸ ਹੋਣ ਲੱਗ ਪਿਆ, ਤੇ ਕਿਰਪਾ ਕਰਕੇ ਉਹ ਕੁਝ ਕੁ ਗੱਲਾਂ ਦਾ ਧਿਆਨ ਰੱਖਣ ਤਾਂ ਕਿ ਉਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਆ ਜਾਣ, ਉਹਨਾਂ ਦੀ ਜ਼ਿੰਦਗੀ 'ਚ ਖੇੜਾ ਆ ਜਾਵੇ, ਉਹਨਾਂ ਨੂੰ ਇੰਜ ਲੱਗੇ ਕਿ ਜ਼ਿੰਦਗੀ ਬਹੁਤ ਹੀ ਮਜ਼ੇ ਵਾਲੀ ਆ, ਜ਼ਿੰਦਗੀ ਬੜੀ ਹੀ ਆਨੰਦ ਵਾਲੀ ਆ। ਸਭ ਤੋਂ ਪਹਿਲਾਂ ਤੇ ਇਹ ਆ ਕਿ ਜਿਹੜੇ ਪਤੀ ਪਤਨੀ 'ਚ ਐਵੇਂ ਦਾ ਤਣਾਅ ਚੱਲਦਾ ਆ, ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ, ਪਹਿਲਾਂ ਤੋਂ ਆਪਣੇ ਸ਼ਬਦਾਂ ਨੂੰ ਠੀਕ ਕਰਨ। ਇੱਕ ਦੂਜੇ ਨੂੰ ਕਦੀ ਵੀ ਵਡਵੇਂ ਸ਼ਬਦ ਨਾ ਬੋਲਣ। ਜੇ ਬੋਲਣੇ ਵੀ ਹੋਣ ਤਾਂ ਇੱਕ ਦੂਜੇ ਦੀ ਸਿਫਤ 'ਚ ਬੋਲਣੇ ਚਾਹੀਦੇ ਨੇ, ਇੱਕ ਦੂਜੇ ਨੂੰ ਚੰਗਾ ਇਨਸਾਨ ਬਣਾਉਣ 'ਚ ਕਰਨੇ ਚਾਹੀਦੇ ਨੇ। ਜੇ ਕਿਸੇ 'ਚ ਕੋਈ ਕਮਜ਼ੋਰੀ ਆ, ਕੋਈ ਗਲਤੀ ਆ ਕਿਸੇ ਵੀ ਤਰ੍ਹਾਂ ਦੀ, ਉਹਨੂੰ ਇੰਪਰੂਵਮੈਂਟ ਕਰਨਾ ਚਾਹੀਦਾ ਆ, ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਕਿਉਂਕਿ ਜਿਹੜਾ ਲਾਈਫ ਪਾਰਟਨਰ ਹੁੰਦਾ ਹੈ ਨਾ, ਚਾਹੇ ਉਹ ਪਤਨੀ ਹੋਵੇ ਜਾਂ ਪਤੀ ਹੋਵੇ, ਇਹ ਇੱਕ ਦੂਜੇ ਨੂੰ ਜਦੋਂ ਹੱਲਾਸ਼ੇਰੀ ਦਿੰਦੇ ਨੇ, ਇੱਕ ਦੂਜੇ ਦੀ ਰਿਸਪੈਕਟ ਕਰਦੇ ਨੇ, ਇੱਕ ਦੂਜੇ ਦਾ ਮਾਣ ਸਨਮਾਨ ਕਰਦੇ ਨੇ, ਤੇ ਇਹਦੋਂ ਵੱਡਾ ਕੋਈ ਕਿਸੇ ਦਾ ਮਿੱਤਰ ਨਹੀਂ ਹੁੰਦਾ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ। ਇਹੋ ਹੀ ਸਭ ਤੋਂ ਵੱਡੇ ਮਿੱਤਰ ਹੁੰਦੇ ਨੇ ਤੇ ਇਹੋ ਹੀ ਸਭ ਤੋਂ ਵੱਡੇ ਦੁਸ਼ਮਣ ਵੀ ਹੋ ਸਕਦੇ ਨੇ। ਤੇ ਜਿਹੜੇ ਇੱਕ ਦੂਜੇ ਨਾਲ ਇਵੇਂ ਦਾ ਵਿਵਹਾਰ ਕਰਦੇ ਨੇ, ਫਿਰ ਉਹਨਾਂ 'ਚ ਇੱਕ ਖੁਸ਼ੀ ਦੀ ਲਹਿਰ ਦੌੜ ਪੈਂਦੀ ਹੈ। ਦੂਸਰਾ ਕਿ ਆਪਣੇ ਲਾਈਫ ਪਾਰਟਨਰ ਨੂੰ ਟਾਈਮ ਦੇਣਾ ਚਾਹੀਦਾ, ਉਹਦੇ ਨਾਲ ਬਹਿ ਕੇ ਹੱਸਣਾ, ਖੇਡਣਾ, ਗੱਪਾਂ ਸ਼ੱਪਾਂ ਮਾਰਨੀਆਂ ਚਾਹੀਦੀਆਂ ਨੇ। ਮਤਲਬ ਉਹ ਵੀ ਪ੍ਰੋਟੋਕੋਲ ਕਹਿ ਲਓ ਕਿ ਉਹ ਇੱਜ਼ਤ ਮਾਣ ਵਾਲੀਆਂ। ਇਹ ਨਹੀਂ ਹੈ ਕਿ ਉਹਨੂੰ ਵਡਵੀਆਂ ਗੱਲਾਂ ਕੀਤੀਆਂ ਜਾਣ, ਉਹਦੇ ਪੇਰੈਂਟਸ ਤੇ ਹੱਸਿਆ ਜਾਵੇ, ਉਹਦੇ ਮਜ਼ਾਕ ਕਰਕੇ ਹੱਸਿਆ ਜਾਵੇ ਜਾਂ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਕਰਕੇ ਉਹ ਇੱਕ ਦੂਜੇ ਨੂੰ ਉਂਗਲ ਉਠਾਈ ਜਾਵੇ। ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਨਾਲ ਦੀ ਨਾਲ ਹੀ ਇਸ ਉਮਰ ਤੱਕ ਪਹੁੰਚਣ ਤੋਂ ਬਾਅਦ ਆਪਣੇ ਖਾਣੇ ਦੇ ਵਿੱਚ ਕੁਦਰਤੀ ਖਾਣੇ ਸ਼ਾਮਲ ਕਰ ਲੈਣੇ ਚਾਹੀਦੇ ਆ। ਜਿਵੇਂ ਮੰਨ ਲਓ ਕਿ ਜਿੱਦਾਂ ਆਪਾਂ ਆਮ ਰੂਟੀਨ 'ਚ ਖਾਣਾ ਖਾਂਦੇ, ਉਹ ਵਾਲਾ ਸ਼ਾਮਲ ਕਰ ਲੈਣਾ ਚਾਹੀਦਾ। ਇਸ ਉਮਰ ਦੇ ਵਿੱਚ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਇਸ ਉਮਰ ਦੇ ਵਿੱਚ ਜਿਹੜੀਆਂ ਮਤਲਬ ਕੋਈ ਹੋਰ ਜਿੱਦਾਂ ਨਿਊਡਲਸ ਹੋ ਗਏ, ਬਰਗਰ ਹੋ ਗਏ, ਮਿੱਠੀਆਂ ਚੀਜ਼ਾਂ ਹੋ ਗਈਆਂ, ਮਿੱਠੇ ਜ਼ਹਿਰ ਹੋ ਗਏ, ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਤੇ ਨਾਲ ਦੀ ਨਾਲ ਕੁਛ ਹੋ ਸਕੇ ਤਾਂ ਉਹੋ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜਿਹੜੀਆਂ ਸਾਡੇ ਸਰੀਰਕ ਨੂੰ ਤੰਦਰੁਸਤੀ ਦਿੰਦੀਆਂ ਹੋਣ।
ਤਾਕਤ ਦਿੰਦੀਆਂ ਹੋਣ, ਕਿਉਂਕਿ ਜੇ ਸਾਡੇ ਸਰੀਰ 'ਚ ਤਾਕਤ ਹੋਵੇਗੀ ਤੇ ਸਾਡੀਆਂ ਬਹੁਤ ਸਾਰੇ ਮਸਲੇ ਝਮੇਲੇ ਜਿਹੜੇ ਨੇ, ਅਸੀਂ ਇੱਕ ਦੂਜੇ ਨਾਲ ਕੰਮ ਕਰ ਸਕਦੇ ਹਾਂ, ਸਾਥ ਦੇ ਸਕਦੇ ਹਾਂ, ਉਹ ਖਤਮ ਹੋ ਸਕਦੇ ਆ। ਸਾਡੇ ਵਿੱਚ ਇੱਕ ਨਵੀਂ ਐਨਰਜੀ ਪੈਦਾ ਹੋ ਜਾਵੇਗੀ, ਤਾਕਤ ਪੈਦਾ ਹੋ ਜਾਵੇਗੀ, ਜੋ ਸਾਨੂੰ ਜ਼ਿੰਦਗੀ ਜਿਊਣ ਲਈ, ਕਹਿਣ ਤੋਂ ਭਾਵ ਕਿ ਘਰੇਲੂ ਲਾਈਫ ਲਈ ਜਾਂ ਇੱਕ ਦੂਜੇ ਨੂੰ ਦੁੱਖ ਸੁੱਖ ਨੂੰ ਸਮਝਣ ਦੇ ਲਈ ਅਸੀਂ ਉਹਨੂੰ ਵਰਤ ਸਕਦੇ ਹਾਂ। ਤੇ ਜੇ ਅਸੀਂ ਤਲੀਆਂ ਚੀਜ਼ਾਂ ਖਾਈ ਗਏ, ਅਸੀਂ ਇੱਧਰੋਂ ਬਰਗਰ ਖਾ ਲਏ, ਨਿਊਡਲ ਖਾ ਲਏ, ਕੁਲਚੇ ਖਾ ਲਏ ਜਾਂ ਹੋਰ ਕਈ ਗੰਦ ਮੰਦ ਕਹਿ ਲਓ ਤੁਸੀਂ, ਪੰਜਾਬੀ ਦੇ ਵਿੱਚ ਕਹਿ ਲਈਏ ਇਹਨੂੰ, ਤੇ ਫਿਰ ਸਾਡੇ ਸਰੀਰ 'ਚ ਤਾਕਤ ਕਿੱਥੋਂ ਆਵੇਗੀ? ਸਾਡੇ ਸਰੀਰ 'ਚ ਉਤਸ਼ਾਹ ਕਿੱਥੋਂ ਆਵੇਗਾ? ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਉਮਰ ਦੇ ਨਾਲ ਨਾਲ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵੀ ਬਦਲ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਕਈ ਵਾਰਾਂ ਕੀ ਹੁੰਦਾ ਕਿ 40 ਸਾਲ ਦੀ ਉਮਰ ਤੋਂ ਬਾਅਦ ਬਹੁਤ ਸਾਰੇ ਲੋਕ ਦੁੱਧ ਪੀਣਾ ਛੱਡ ਦਿੰਦੇ ਨੇ, ਘਿਓ ਖਾਣਾ ਛੱਡ ਦਿੰਦੇ ਨੇ, ਮੱਖਣ ਖਾਣਾ ਛੱਡ ਦਿੰਦੇ ਨੇ, ਲੱਸੀ ਪੀਣੀ ਛੱਡ ਦਿੰਦੇ ਨੇ, ਜਾਂ ਮੰਨ ਲਓ ਕਿ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦੇ ਨੇ। ਜਿਵੇਂ ਕਹਿ ਲਓ ਕਿ ਗੰਨੇ ਦਾ ਰਸ ਪੀਣਾ ਛੱਡ ਦੇਣਾ, ਨੰਗੇ ਪੈਰੀਂ ਧਰਤੀ 'ਤੇ ਤੁਰਨਾ ਛੱਡ ਦੇਣਾ, ਜਾਂ ਮੰਨ ਲਓ ਕਿ ਐਕਸਰਸਾਈਜ਼ ਕਰਨੀ ਛੱਡ ਦੇਣੀ। ਇਹ ਸਾਰੀਆਂ ਚੀਜ਼ਾਂ ਦਾ ਨਾਲ ਦੇ ਨਾਲ ਹੋਣਾ ਚਾਹੀਦਾ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਰਹਿਣ, ਖੇੜੇ ਰਹਿਣ, ਅਸੀਂ ਇੱਕ ਵਧੀਆ ਜ਼ਿੰਦਗੀ ਬਸਰ ਕਰ ਲਈਏ। ਅਸੀਂ ਬਹੁਤ ਸਾਰਾ ਸਮਾਂ ਤਾਂ ਕਮਾਈ ਕਰਦਿਆਂ ਕੱਢ ਦਿੰਦੇ ਹਾਂ, ਨਾ ਕਿਤੇ ਘੁੰਮਣ ਜਾਣਾ, ਨਾ ਕਿਤੇ ਮਤਲਬ ਆਪਣੀ ਫੈਮਿਲੀ ਨਾਲ ਹੱਸਣਾ ਖੇਡਣਾ, ਨਾ ਕਿਤੇ ਇਹੋ ਜਿਹੀ ਜਗ੍ਹਾ 'ਤੇ ਜਾਣਾ ਜਿੱਥੇ ਸਾਡੇ ਸਰੀਰ ਨੂੰ ਇੱਕ ਚੰਗੀ ਐਨਰਜੀ ਮਿਲਦੀ ਹੋਵੇ। ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੱਕ ਦੂਜੇ ਨੂੰ ਟਾਈਮ ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ, ਇੱਕ ਦੂਜੇ ਦਾ ਦੁੱਖ ਨੂੰ ਸਮਝਣਾ ਚਾਹੀਦਾ, ਖੁਸ਼ੀ ਨੂੰ ਸਮਝਣਾ ਚਾਹੀਦਾ, ਧੱਕਾ ਨਹੀਂ ਇੱਕ ਦੂਜੇ ਨਾਲ ਕਰਨਾ ਚਾਹੀਦਾ, ਇੱਕ ਦੂਜੇ ਨੂੰ ਵਾਧੂ ਨਹੀਂ ਸਮਝਣਾ ਚਾਹੀਦਾ। ਜੇ ਅਸੀਂ ਇਹਨਾਂ ਗੱਲਾਂ ਦਾ ਖਿਆਲ ਰੱਖ ਲਵਾਂਗੇ ਤੇ ਸਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ, ਬਹੁਤ ਸਾਰੇ ਖੇੜੇ ਆ ਜਾਣਗੇ, ਜ਼ਿੰਦਗੀ ਜਿਊਣ ਦਾ ਮਜ਼ਾ ਆ ਜਾਵੇਗਾ, ਜ਼ਿੰਦਗੀ ਆਨੰਦ ਵਾਲੀ ਹੋ ਜਾਵੇਗੀ। ਤੁਸੀਂ ਵੇਖਿਆ ਹੋਣਾ ਕਿ ਕਈ ਵਾਰਾਂ ਬਹੁਤ ਸਾਰੇ ਲੋਕ 35, 40 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦੇ ਘਰ ਟੁੱਟਣ ਲੱਗ ਪੈਂਦੇ ਨੇ, ਪਰਿਵਾਰਕ ਰਿਸ਼ਤੇ ਟੁੱਟਣ ਲੱਗ ਪੈਂਦੇ ਨੇ, ਇੱਕ ਦੂਜੇ 'ਤੇ ਉਂਗਲੀ ਉੱਠਣ ਲੱਗ ਪੈਂਦੀ ਆ। ਉਹ ਸਾਰੀਆਂ ਗੱਲਾਂ ਦੇ ਇਹੋ ਹੀ ਆ ਕਿ ਜਦੋਂ ਅਸੀਂ ਇੱਕ ਦੂਜੇ ਨੂੰ ਸਤਿਕਾਰ ਨਹੀਂ ਦਿੰਦੇ, ਮਾਣ ਨਹੀਂ ਦਿੰਦੇ, ਅਦਬ ਨਹੀਂ ਕਰਦੇ, ਤਾਂ ਉਦੋਂ ਸਾਡੇ ਰਿਸ਼ਤਿਆਂ 'ਚ ਖੜੋਤ ਆ ਜਾਂਦੀ ਆ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।